ਇਹ ਜਿਹੜੀ ਜਿੱਤ ਹੋਈ ਆ, ਇਹ ਸਾਡੇ ਲੋਕਾਂ ਦੀ ਜਿੱਤ ਹੋਈ ਆ, ਪਬਲਿਕ ਦੀ ਜਿੱਤ ਹੋਈ ਆ, ਵਧੀਆ ਜਿੱਤ ਹੋਈ ਆ ਜੀ। ਇਹ ਬੜੀ ਸ਼ਾਨਦਾਰ ਜਿੱਤ ਹੋਈ ਆ। ਬੜੇ ਜ਼ੋਰ ਲਾਇਆ ਸੀ ਐਡੀ ਚੋਟੀ ਦਾ ਲੋਕਾਂ ਨੇ ਜੀ ਇਹ ਸੀਟ ਦੇ ਉੱਤੇ, ਤੇ ਜਿਹੜੀ ਜਿੱਤ ਹੋਈ ਆ, ਇਮਾਨਦਾਰੀ ਦੀ ਤੇ ਸੱਚਾਈ ਦੀ ਜਿੱਤ ਹੋਈ ਆ ਤੇ ਕੰਮਾਂ ਨੂੰ ਦੇਖ ਕੇ ਜਿੱਤ ਹੋਈ ਹੈ ਜੀ। ਇਹ ਅਸੀਂ ਧੰਨਵਾਦ ਕਰਦੇ ਹਾਂ ਬੱਲੋਕੀ ਪਿੰਡ ਵਾਲਿਆਂ ਦਾ, ਕ੍ਰਿਸ਼ਨਾ ਨਗਰ ਦੇ ਵੋਟਰਾਂ ਦਾ, ਸਾਰੇ ਵਰਕਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਹਾਂ, ਲਾਓ, ਲਾ ਲਾ, ਖਵਾ ਖਵਾ ਲੱਡੂ।
ਆ ਗਏ, ਆ ਗਏ, ਹੁਣ ਕਿੱਥੇ ਉਹਨਾਂ ਦੀ ਵੋਟ?
ਤੁਸੀਂ
ਨੈਂਸੀ ਰੂਪ ਰਾਏ।
ਭਾਈ, ਟੋਟਲ ਵੋਟ ਕਿੰਨੀ ਸੀ?
ਚੌਦਾਂ ਸੌ ਸਤਵੰਜਾ ਵੋਟਾਂ ਸਾਨੂੰ ਪਈਆਂ ਜੀ, ਤੇ ਦੂਸਰੇ ਨੰਬਰ ਤੇ ਜੋ ਪਾਰਟੀ ਸੀ ਉਹ ਸੀ ਪੰਜ ਸੌ ਸਤਾਨਵੇਂ।
ਬੀਜੇਪੀ ਵਾਲਾ, ਬੀਜੇਪੀ ਸੀਗੀ, ਬੀਜੇਪੀ। ਸਾਡੇ ਨਾਲ ਤਾਂ ਕਾਂਗਰਸ।
ਮੈਡਮ, ਤੁਸੀਂ ਦੱਸੋ।
ਸਾਡੇ ਨਾਲ ਤਾਂ ਕਾਂਗਰਸ ਸੀ ਨਾ, ਬੀਜੇਪੀ ਸੀ, ਬੀਜੇਪੀ ਸੀ।
ਆ ਇੱਕ ਮਿੰਟ ਬੋਲਣ ਦਿਓ।
ਹੋ ਤੇ ਅੱਜ ਇਲੈਕਸ਼ਨ ਸੀਗਾ ਤੇ ਕਿਹੜੀ ਪਾਰਟੀ ਦੇ ਕਿਹੜੇ ਕਿਹੜੇ ਰੁਝਾਨ ਕਿੱਦਾਂ ਦੇ ਆਏ ਆ?
ਸਾਡੇ ਕੋਲੇ ਗਿੱਲ ਹਲਕਾ ਤੇ ਸਾਡੇ ਕੋਲੇ ਚਾਰ ਜ਼ੋਨ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਆ, ਪੱਚੀ ਸਾਡੇ ਬਲਾਕ ਸਮਿਤੀ ਦਾ ਜ਼ੋਨ ਹੈ। ਇਸ ਵੇਲੇ ਤੱਕ ਚਾਰਾਂ ਜ਼ੋਨਾਂ ਦੀ ਜਿਹੜੀ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੂੰਗਾ, ਕਾਊਂਟਿੰਗ ਜਾਰੀ ਹੈ ਤੇ ਜੋ ਮੇਰੇ ਕੋਲੇ ਡਿਟੇਲ ਆਈ ਹੈ, ਗਿੱਲ ਹਲਕਾ, ਨਾਰੰਗਵਾਲ, ਧਾਂਦਰਾ ਤੇ ਹੰਬੜਾ, ਇਸ ਵੇਲੇ ਆਪ ਥੋੜੀ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ।
ਕਿਹੜੀ ਕਿਹੜੀ ਜਗ੍ਹਾ ਤੋਂ ਜੀ?
ਤੇ ਚਾਰ ਜ਼ੋਨ ਹੈ ਜੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ।
ਠੀਕ ਹੈ ਜੀ।
ਗਿੱਲ, ਨਾਰੰਗਵਾਲ, ਧਾਂਦਰਾ ਤੇ ਹੰਬੜਾ।
ਇਹ ਕਿੰਨੀ ਕੁ ਲੀਡ ਹੈ ਸਰ?
ਲੀਡ ਜਿਹੜੀ ਹੈ ਉਹ ਕਿਉਂਕਿ ਵੇਰੀ ਕਰਦੀ ਹੈ, ਇਸ ਬਾਰੇ ਮੈਂ ਟਿੱਪਣੀ ਨਾ ਕਰਾਂ ਤਾਂ ਬੈਟਰ ਹੈ।
ਠੀਕ ਹੈ।
ਪਰ as of now, right at the moment, Aam Aadmi Party ਉਹਨਾਂ ਦੇ ਅੱਗੇ ਚੱਲ ਰਹੀ ਹੈ।
ਜੀ।
ਹੁਣ ਮੈਂ ਅੱਗੇ ਗੱਲ ਕਰਾਂਗਾ ਜਿਹੜੇ ਸਾਡੇ ਬਲਾਕ ਸਮਿਤੀ ਦੇ ਜ਼ੋਨ ਹੈ, ਉਹਨਾਂ ਚੋਂ ਹੰਬੜਾ ਤੋਂ ਕਾਰਜ ਸਿੰਘ ਜੀ, ਇਹ ਜਿੱਤ ਗਏ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ।
ਹਾਂਜੀ ਹੰਬੜਾ ਤੋਂ ਜੀ?
ਹੰਬੜਾ ਤੋਂ।
ਠੀਕ ਹੈ।
ਬਲਾਕ ਸਮਿਤੀ ਦੀ ਗੱਲ ਕਰਾਂ।
ਜੀ।
ਜਸਦੇਵ ਸਿੰਘ ਨਗਰ ਤੋਂ ਆਮ ਆਦਮੀ ਪਾਰਟੀ ਤੋਂ ਸੁਖਮੀਤ ਸਿੰਘ ਜੀ, ਉਹ ਜਿੱਤ ਗਏ। ਇੰਡੀਪੈਂਡੈਂਟ ਨੇ ਜੀ ਕਿਰਪਾਲ ਸਿੰਘ ਜੀ, ਇਹ ਅਲੀ ਕਲਾਂ ਤੋਂ ਜਿੱਤੇ ਆ।
ਹੂੰ।
ਤੇ ਇਸ ਤੋਂ ਬਾਅਦ ਮੰਗਾ ਸਿੰਘ ਜੀ, ਆਮ ਆਦਮੀ ਪਾਰਟੀ ਹਿੰਮਤ ਸਿੰਘ ਨਗਰ ਤੋਂ, ਇਹ ਜਿੱਤ ਗਏ।
ਇਹ ਬਲਾਕ ਸਮਿਤੀ ਦੇ?
ਇਹ ਬਲਾਕ ਸਮਿਤੀ।
ਜੀ।
ਇਹ ਚਾਰ ਇਸ ਤਰ੍ਹਾਂ ਬਲਾਕ ਸਮਿਤੀ ਤੇ ਚਾਰ ਜਿਹੜੀ ਹੈ ਆਮ ਆਦਮੀ ਪਾਰਟੀ ਤੋਂ ਜਿਹੜੀ ਹੰਬੜਾ ਜਿਸ ਤਰ੍ਹਾਂ, ਸੌਰੀ, ਜ਼ਿਲ੍ਹਾ ਪ੍ਰੀਸ਼ਦ ਜਿਹਦਾ ਮੈਂ ਤੁਹਾਨੂੰ ਦੱਸਿਆ, ਇਹ ਇਸ ਵੇਲੇ ਤਾਂ ਲੇਟੈਸਟ ਹੈ।
ਫਾਈਨਲ ਰਿਜ਼ਲਟ ਸਰ ਕਦੋਂ ਤੱਕ ਡਿਕਲੇਅਰ ਹੋ ਜਾਣਗੇ ਅੰਦਾਜ਼ਾ? ਜਿੱਦਾਂ ਬੈਲਟ ਪੇਪਰ ਦੀ ਕਾਊਂਟਿੰਗ ਥੋੜਾ ਸਮਾਂ ਜ਼ਰੂਰ ਲੱਗਦਾ।
ਸਮਾਂ ਲੈਂਦੀ ਹੈ ਜੀ।
ਤੇ ਉਹ ਮਤਲਬ ਕਿੰਨਾ ਕੁ ਜਿੱਦਾਂ ਅੱਗੇ ਤਿੰਨ ਚਾਰ ਵਜੇ ਲੱਗਦੇ ਤੇ ਲੱਗਦਾ ਵੀ ਉਸ ਸਮੇਂ ਆ ਜਾਣਗੇ ਜਾਂ ਹੋਰ ਸਮਾਂ ਲੱਗੇਗਾ?
ਪਰਸਨਲੀ I feel ਕਿ ਅਸੀਂ ਪੰਜ ਸਾਢੇ ਪੰਜ ਤੱਕ ਵਿਹਲੇ ਹੋ।
ਪੰਜ ਸਾਢੇ ਪੰਜ, ਮਤਲਬ ਇੱਕ ਇੱਕ ਡੇਢ ਘੰਟੇ ਦਾ ਰਹੇਗਾ ਫਾਸਲਾ।
ਸਾਢੇ ਪੰਜ ਵਜੇ ਤੱਕ ਮੈਂ ਮੰਨ ਕੇ ਚੱਲ ਰਿਹਾ, ਕਿਉਂਕਿ ਸਵੇਰੇ ਸਪੀਡ ਬਹੁਤ ਸਲੋ ਸੀ, ਹੁਣ ਸਪੀਡ ਕਾਫੀ ਤੇਜ਼ ਹੋ ਗਈ ਹੈ।
ਹੂੰ।
ਪਰ ਇਸ ਵੇਲੇ ਸਾਡਾ ਸੱਤਵਾਂ ਰਾਊਂਡ ਜਿਹੜਾ ਉਹ ਚੱਲ ਰਿਹਾ। ਟੋਟਲ ਸਾਡੇ ਕੋਲੇ ਇੱਕੀ ਰਾਊਂਡ ਤੇ ਕੁਝ ਹੋਰ ਇੱਕੀ ਤੋਂ ਥੋੜਾ ਜਿਹਾ ਉੱਪਰ।
ਮਤਲਬ ਹਾਲੇ ਸੱਤਵਾਂ ਰਾਊਂਡ ਚੱਲ ਰਿਹਾ?
ਸੱਤਵਾਂ ਰਾਊਂਡ ਚੱਲ ਰਿਹਾ, ਤੇਜ਼ ਹੈ, ਸਾਢੇ ਪੰਜ ਤੱਕ।
ਠੀਕ ਹੈ, ਮਤਲਬ ਠੀਕ।
ਸਰ, ਇੱਕ ਹੋਰ।
ਨਹੀਂ ਨਹੀਂ,
ਧੰਨਵਾਦ ਜੀ ਸਭ ਦਾ।
ਲੋਕਾਂ ਨੂੰ ਅੱਜ ਜਿਹੜਾ
ਬਸ ਸਭ ਦਾ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਵੱਧ ਤੋਂ ਵੱਧ ਵੱਧ ਤੋਂ ਵੱਧ
ਲੋਕਾਂ ਨੇ ਭਰੋਸੇ ਤੇ ਤੁਹਾਨੂੰ ਜਿਤਾਇਆ ਹੋਵੇ ਤਾਂ ਲੋਕਾਂ ਦੇ ਜਿਹੜਾ ਕੀ ਲੋਕਾਂ ਦਾ ਜਿਹੜੇ ਕੰਮ ਕਾਰ ਪੂਰੇ ਕੀਤੇ ਜਾਣਗੇ?
ਹਾਂਜੀ ਹਾਂਜੀ ਜ਼ਰੂਰ ਕੀਤੇ ਜਾਣਗੇ ਜੀ, ਜਿਹੜੇ ਕੰਮ ਰਹਿੰਦੇ ਨੇ ਉਹ ਜ਼ਰੂਰ ਕਰਾਂਗੇ ਜੀ ਅਸੀਂ।
ਅੱਜ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਦੁਬਾਰਾ ਫਿਰ?
ਬਸ ਧੰਨਵਾਦ ਜੀ ਲੋਕਾਂ ਦਾ ਕਿ ਉਹਨਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਚੌਦਾਂ ਸੌ ਸਤਵੰਜਾ ਵੋਟਾਂ ਤੋਂ ਜਿਤਾਇਆ। ਮੈਂ ਧੰਨਵਾਦ, ਸ਼ੁਕਰੀਆ ਅਦਾ ਕਰਦੀ ਹਾਂ।
ਵਿੱਕੀ ਦਾ ਲੱਡੂਆਂ ਨਾਲ ਤੋਲਣਾ ਆਪਾਂ।
ਹਾਂਜੀ ਹਾਂਜੀ।
ਸਿੱਧੀ ਪਿਛਲੀ ਵਾਰ ਤੈਨੂੰ ਮੇਰੇ ਮੈਂ ਤਾਂ ਸਿੱਧੂ।
ਇੱਧਰ ਦੇਖਿਓ ਜੀ, ਇੱਧਰ ਦੇਖ ਕੇ, ਇੱਧਰ ਇੱਧਰ ਸਾਰੇ, ਇੱਧਰ ਦੇਖੋ ਸਾਰੇ, ਇੱਧਰ ਦੇਖੋ। ਲੱਡੂ ਮੱਕੜ ਸਾਹਿਬ, ਮੱਕੜ ਸਾਹਿਬ, ਮਾਰ ਦੇ ਮੱਕੜ ਸਾਹਿਬ।
ਓ ਲੈ ਵੀ।
ਠੀਕ ਹੈ ਜੀ, ਓਕੇ। ਇੱਧਰ ਦੇਖੀ ਜਾਓ ਵੀਰੇ, ਸਰਪੰਚ ਸਾਹਿਬ ਇੱਧਰ ਦੇਖਿਓ, ਦੇਖੋ ਜੀ ਫੋਟੋ ਤੁਹਾਡੀ।
ਜਿਹੜਾ ਕਿ ਅੱਜ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਤੁਹਾਡੀ ਜਿੱਤ ਹੋਈ ਹੈ।
ਅ, ਸਭ ਤੋਂ ਪਹਿਲਾਂ ਇਹ ਜਿੱਤ ਵਾਸਤੇ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਤੇ ਅੱਜ ਇੱਕ ਬਹੁਤ ਵੱਡੀ ਲੀਡ ਉਹਨਾਂ ਦੇ ਕੰਮਾਂ ਨੂੰ ਲੋਕਾਂ ਨੇ ਦੇਖਦੇ ਹੋਏ ਤੇ ਅ, ਮੇਰੀ ਧਰਮ ਪਤਨੀ ਨੈਂਸੀ ਰੂਪ ਰਾਏ ਜੀ ਨੂੰ ਚੌਦਾਂ ਸੌ ਸਤਵੰਜਾ ਵੋਟਾਂ ਦੀ ਲੀਡ ਨਾਲ ਜਿਤਾਇਆ ਵਾ। ਸੋ ਆਪਣੇ ਪਿੰਡ ਵਾਸੀਆਂ ਦਾ ਤੇ ਕ੍ਰਿਸ਼ਨਾ ਨਗਰ ਦੇ ਸਰਪੰਚ ਸਾਹਿਬ ਦਾ ਤੇ ਉੱਥਾ ਉੱਥੇ ਦੇ ਲੋਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਕ੍ਰਿਸ਼ਨਾ ਨਗਰ ਦੀ ਟੀਮ ਵੀ ਬਹੁਤ ਵੱਡੀ ਸੀਗੀ, ਜਿਹੜੀ ਪੰਚਾਇਤ ਅ, ਜਿਹੜੀ ਕ੍ਰਿਸ਼ਨਾ ਨਗਰ ਆ, ਉਹਨਾਂ ਨੇ ਆਪਣਾ ਇੰਨੀ ਮਦਦ ਕੀਤੀ ਆ। ਸੋ ਅੱਜ ਅਸੀਂ ਅ, ਸਾਰੇ ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਕਿ ਨੈਂਸੀ ਰੂਪ ਰਾਏ ਜਿਹੜੇ ਆਪਣੇ ਮੈਂ ਉੱਥੇ ਸਰਪੰਚ ਆ ਤੇ ਉੱਥੋਂ ਬਹੁਤ ਵੱਡੀ ਲੀਡ ਲੈ ਕੇ ਅਸੀਂ ਜਿੱਤੇ ਆ। ਸੋ ਇਹ ਲੋਕਾਂ ਦੇ ਅ, ਸਾਡੇ ਕੰਮਾਂ ਦੇ ਨਾਂ ਨੂੰ ਵੋਟ ਪਈ ਆ। ਸੋ ਅਸੀਂ ਲੋਕਾਂ ਤੋਂ ਕੰਮਾਂ ਦੇ ਵਾਸਤੇ ਹੀ ਵੋਟ ਮੰਗੀ ਸੀ। ਸੋ ਆਪਾਂ ਅੱਜ ਅ, ਪਿੰਡ ਬੱਲੋਕੇ ਤੇ ਕ੍ਰਿਸ਼ਨਾ ਨਗਰ ਨਿਵਾਸੀਆਂ ਦਾ ਦੋਨਾਂ ਦਾ, ਜਿਹੜੇ ਮੇਰੇ ਵੀ ਮਿੱਤਰ ਸੱਜਣ ਆ, ਭਰਾ ਵਾ, ਜਿਹੜੇ ਅੱਜ ਵੀ ਨਾਲ ਖੜੇ ਨੇ ਤੇ ਪਹਿਲਾਂ ਵੀ ਉਹਨਾਂ ਨੇ ਬੜਾ ਸਾਥ ਦਿੱਤਾ ਵਾ ਜਿੱਦਣ ਵੋਟਾਂ ਸੀਗੀਆਂ, ਸੋ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।